Canada Tourist Visa channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀਆਂ ਦੇ ਲਈ ਹੁਣ ਵੱਡੀਆਂ ਅਪਡੇਟਾਂ ਨਿਕਲ ਕੇ ਆ ਰਹੀਆਂ ਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਲਗਭਗ ਹਰ ਇੱਕ ਵੀਕ ਦੇ ਵਿੱਚ ਵੱਡੇ ਬਦਲਾਅ ਕੀਤੇ ਜਾ ਰਹੇ ਹਨ। ਸੋ ਇਸੇ ਦੌਰਾਨ ਹੁਣ ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਸਤੰਬਰ ਮਹੀਨੇ ਦੇ ਲਈ ਤਿੰਨ ਵੱਡੇ ਐਲਾਨ ਕੀਤੇ ਗਏ ਹਨ। ਜੀ ਹਾਂ, ਪਹਿਲੇ ਵੱਡੇ ਐਲਾਨ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਸਟੂਡੈਂਟ ਵੀਜ਼ਾ ਦੇ ਉੱਤੇ ਗਏ ਹੋਏ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ ਕੈਨੇਡਾ ਹੁਣ ਇੱਕ ਰਾਹਤ ਦੇਣ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਗਏ ਹੋਏ ਸਟੂਡੈਂਟ ਜਿੱਥੇ ਕਿ ਵੀਹ ਘੰਟੇ ਕੰਮ ਕਰ ਸਕਦੇ ਸਨ ਇੱਕ ਵੀਕ ਦੇ ਦੌਰਾਨ, ਤੇ ਪਹਿਲੀ ਸਤੰਬਰ ਤੋਂ ਇਹਨਾਂ ਦੇ ਵਿੱਚ ਹੁਣ ਵਾਧਾ ਕੀਤਾ ਜਾ ਰਿਹਾ ਹੈ। ਦਰਅਸਲ ਕੈਨੇਡਾ ਇਮੀਗ੍ਰੇਸ਼ਨ ਦਾ ਕਹਿਣਾ ਹੈ ਕਿ ਹੁਣ ਪਹਿਲੀ ਸਤੰਬਰ ਤੋਂ ਪੰਜਾਬੀ ਭਾਰਤੀ ਸਮੇਤ ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਦੇ ਵਿੱਚ ਵੀਹ ਘੰਟੇ ਦੀ ਬਜਾਏ ਹੁਣ ਚੌਵੀ ਘੰਟੇ ਕੰਮ ਕਰ ਸਕਦੇ ਹਨ। ਸੋ ਚਾਰ ਘੰਟੇ ਦਾ ਵਾਧਾ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਸਟੂਡੈਂਟਾਂ ਦੇ ਇੱਕ ਵੀਕ ਦੇ ਦੌਰਾਨ ਕੰਮ ਕਰਨ ਦੇ ਵਿੱਚ ਵਧਾ ਦਿੱਤਾ ਗਿਆ ਹੈ। ਸੋ ਇਸ ਤੋਂ ਇਲਾਵਾ ਹੁਣ ਦੂਸਰੇ ਵੱਡੇ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਵਰਕ ਪਰਮਿਟ ਦੇ ਉੱਤੇ ਜਾਣ ਵਾਲੇ ਪੰਜਾਬੀਆਂ ਦੀ ਤਾਦਾਦ ਕਾਫੀ ਜ਼ਿਆਦਾ ਵੱਡੀ ਹੈ, ਕਿਉਂਕਿ ਵਰਕ ਪਰਮਿਟ ਦੇ ਨਾਂ ਦੇ ਉੱਤੇ ਪੰਜਾਬੀ ਵੀਹ ਤੋਂ ਪੱਚੀ ਲੱਖ ਰੁਪਏ ਤੱਕ ਖਰਚਣ ਨੂੰ ਤਿਆਰ ਹੋ ਜਾਂਦੇ ਹਨ। ਜਿੱਥੇ ਪੰਜਾਬ ਤੋਂ ਤੇ ਪੰਜਾਬੀਆਂ ਨੂੰ ਵਰਕ ਪਰਮਿਟ ਦੇ ਨਾਂ ਦੇ ਉੱਤੇ ਵੀਹ ਤੋਂ ਪੱਚੀ ਲੱਖ ਰੁਪਏ ਦੇ ਵਿੱਚ ਕੈਨੇਡਾ ਸੱਦਿਆ ਜਾਂਦਾ ਹੈ, ਉੱਥੇ ਹੀ ਦੁਬਈ ਵਰਗੇ ਮੁਲਕਾਂ ਤੋਂ ਵੀ ਕੈਨੇਡਾ ਜਾਣ ਵਾਲੇ ਪੰਜਾਬੀ ਜਿਹੜੇ ਆ ਉਹ ਵੀਹ ਤੋਂ ਪੱਚੀ ਲੱਖ ਰੁਪਈਆ ਦੇ ਦਿੰਦੇ ਹਨ, ਕਿਉਂਕਿ ਉਹਨਾਂ ਦੇ ਕੋਲ ਜਿਹੜੇ ਡਰਾਈਵਿੰਗ ਲਾਇਸੈਂਸ ਦੁਬਈ ਦੇ ਬਣੇ ਹੋਏ ਹੁੰਦੇ ਹਨ। ਇਸ ਤੋਂ ਬਾਅਦ ਉਹਨਾਂ ਨੂੰ ਕੈਨੇਡਾ ਦੇ ਵਿੱਚ ਲਿਜਾ ਕੇ ਛੱਡ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਨਾ ਤੇ ਉੱਥੇ ਕੰਮ ਦਿੱਤਾ ਜਾਂਦਾ ਹੈ ਤੇ ਬਲਕਿ ਉਹਨਾਂ ਨੂੰ ਜਿਹੜਾ ਹੋਰ ਕਿਤੇ ਕੰਮ ਕਰਨ ਦਾ ਲਈ ਕਹਿ ਦਿੱਤਾ ਜਾਂਦਾ ਹੈ। ਸੋ ਇਸੇ ਦੌਰਾਨ ਉਹਨਾਂ ਨੂੰ ਟੈਕਸ ਵੀ ਤਾਰਨਾ ਪੈਂਦਾ ਹੈ, ਕਿਉਂਕਿ ਉਹ ਕੈਨੇਡਾ ਦੇ ਵਿੱਚ ਪੀਆਰ ਵੀ ਨਹੀਂ ਹੋ ਸਕਦੇ। ਸੋ ਵੱਡੀ ਤਾਦਾਦ ਦੇ ਵਿੱਚ ਪੰਜਾਬੀਆਂ ਦੇ ਨਾਲ ਲਵੀਆਂ ਦੇ ਨਾਂ ਦੇ ਉੱਤੇ ਫਰਾਡ ਹੋ ਰਿਹਾ ਸੀ। ਸੋ ਇਸ ਦੇ ਉੱਤੇ ਹੁਣ ਕੈਨੇਡਾ ਇਮੀਗ੍ਰੇਸ਼ਨ ਲਗਾਮ ਕੱਸਣ ਜਾ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸਿਰਫ ਉਹੀ ਕੈਂਡੀਡੇਟਾਂ ਨੂੰ ਵੀਜ਼ੇ ਦਿੱਤੇ ਜਾਣਗੇ ਜਿਨ੍ਹਾਂ ਦੀ ਕੈਨੇਡਾ ਦੇ ਵਿੱਚ ਸਖਤ ਤੋਂ ਸਖਤ ਲੋੜ ਹੈ। ਸੋ ਇਸ ਤੋਂ ਇਲਾਵਾ ਹੁਣ ਤੀਸਰੇ ਵੱਡੇ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਪੀਆਰ ਦੇ ਚਾਹਵਾਨ ਪੰਜਾਬੀਆਂ ਦੇ ਲਈ ਵੱਡੀ ਅਪਡੇਟ ਨਿਕਲ ਕੇ ਆ ਰਹੀ ਹੈ। ਕੈਨੇਡਾ ਦੇ ਵਿੱਚ ਬਹੁਤ ਸਾਰੇ ਕੱਚੇ ਪ੍ਰਵਾਸੀ ਪੰਜਾਬੀ ਖਾਸ ਤੌਰ ਦੇ ਉੱਤੇ ਰਹਿ ਰਹੇ ਹਨ ਤੇ ਜਿਹੜੇ ਵੀ ਪੰਜਾਬੀ ਹੁਣ ਕੰਸਟਰਕਸ਼ਨ, ਇਸ ਤੋਂ ਇਲਾਵਾ ਜਿਹੜੇ ਹੈਲਥ ਕਰਮਚਾਰੀਆਂ ਦੇ ਨਾਲ ਸੰਬੰਧ ਰੱਖਦੇ ਆ ਜਾਂ ਫਿਰ ਇਸ ਤੋਂ ਇਲਾਵਾ ਐਗਰੀਕਲਚਰ ਦੇ ਨਾਲ ਸੰਬੰਧ ਰੱਖਦੇ ਆ, ਉਹਨਾਂ ਦੇ ਲਈ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਮੰਤਰੀ ਮਾਰਕ ਮਿਲਰ ਦੇ ਵੱਲੋਂ ਇੱਕ ਤਾਜ਼ਾ ਵੱਡਾ ਬਿਆਨ ਜਿਹੜਾ ਸਾਹਮਣੇ ਆਇਆ ਹੈ ਕਿ ਕੈਨੇਡਾ ਦੇ ਵਿੱਚ ਇਹੋ ਜਿਹੇ ਕਾਮਿਆਂ ਨੂੰ ਜਿਹੜੀ ਆ ਪਹਿਲ ਦੇ ਆਧਾਰ ਦੇ ਉੱਤੇ ਪੀਆਰ ਦੇਣ ਦੇ ਲਈ ਉਹ ਇੱਕ ਨਵਾਂ ਪਾਥਵੇ ਲਾਂਚ ਕਰਨ ਜਾ ਰਹੇ ਹਨ, ਜਿਸ ਦੇ ਕਾਰਨ ਅਜਿਹੇ ਲੋਕਾਂ ਨੂੰ ਪੀਆਰ ਜਿਹੜੀ ਉਹ ਜਲਦ ਤੋਂ ਜਲਦ ਦਿੱਤੀ ਜਾਵੇ ਜਿਨ੍ਹਾਂ ਦੀ ਕਿ ਕੈਨੇਡਾ ਦੇ ਵਿੱਚ ਸਖਤ ਤੋਂ ਸਖਤ ਜਿਹੜੀ ਆ ਲੋੜ ਹੈ। ਸੋ ਵੱਡੀਆਂ ਅਪਡੇਟਾਂ ਇਹ ਹੁਣ ਤਿੰਨ ਵੱਡੇ ਬਦਲਾਅ ਜਿਹੜੇ ਸਤੰਬਰ ਦੇ ਵਿੱਚ ਹੋਣ ਜਾ ਰਹੇ ਹਨ।